ਸਬਜ਼ੀ ਤੇ ਫਲ ਮੰਡੀ ਮਾਨਯੋਗ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਬਣਾਈ ਸੀ। ਉਹ ਮੰਡੀ ਨੂੰ ਅੱਜ ਜਿਵੇਂ ਬਰਸਟ ਸਾਹਿਬ ਦਾ ਬਿਆਨ ਹੈ ਵੀ 700 ਕਰੋੜ ਰੁਪਈਆ 'ਚ ਅਸੀਂ ਪੁੱਡਾ ਨੂੰ ਦੇਣ ਜਾ ਰਹੇ ਹਾਂ। ਉਹ 700 ਕਰੋੜ ਦੀ ਜਗ੍ਹਾ ਨਹੀਂ ਹੈਗੀ, ਉਹ 2000 ਕਰੋੜ ਦੀ ਜਗ੍ਹਾ। ਪਹਿਲੀ ਗੱਲ ਤਾਂ ਇਹ ਹੈ ਵੀ ਬਹੁਤ ਪ੍ਰਾਈਮ ਲੋਕੇਸ਼ਨ ਤੇ ਉਹ ਜਗ੍ਹਾ। ਹੁਣ ਜੇਕਰ ਇਹ ਸਰਕਾਰ ਇਸ ਗੱਲ ਤੋਂ ਮੁਨਕਰ ਹੋਏਗੀ ਔਰ ਜਾਂ ਇੱਥੋਂ ਵੇਚਣ ਦੀ ਜਿਸ ਤਰ੍ਹਾਂ ਇਹ ਕਵਾਇਦ ਸ਼ੁਰੂ ਕੀਤੀ ਹੈ, ਇਹਦੇ ਖਿਲਾਫ ਅਸੀਂ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਤੇ ਦੂਜਾ ਅਸੀਂ ਆਪਣੀ ਜ਼ਿਲ੍ਹੇ ਦੀ ਲੀਡਰਸ਼ਿਪ ਔਰ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਸਲਾਹ ਕਰਕੇ, ਕਿਉਂਕਿ ਇੱਕ ਦੋ ਦਿਨਾਂ 'ਚ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਪਹਿਲਾਂ ਮੈਮੋਰੰਡਮ ਦੇਵਾਂਗੇ 15 ਦਿਨਾਂ ਦਾ। ਜੇ ਫੇਰ ਵੀ ਸਰਕਾਰ ਨੇ ਨਾ ਰੋਕਿਆ ਤਾਂ ਅਸੀਂ ਇਹਦੇ ਖਿਲਾਫ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਵਾਂਗੇ। ਲੁੱਟਣ ਦੀ ਚਾਲ ਹੈ ਇਹ, ਦਿੱਲੀ ਦੇ ਧਾੜਵੀ ਆ ਕੇ ਇੱਥੇ ਜਿਹੜਾ ਹੈ ਇਹ ਲੁੱਟਣਾ ਚਾਹ ਰਹੇ ਹੈ, ਪਰ ਸ਼੍ਰੋਮਣੀ ਅਕਾਲੀ ਦਲ ਇਹ ਲੁੱਟ ਨਹੀਂ ਬਚਣ ਦੇਵੇਗਾ। ਪੰਜਾਬੀਆਂ ਦੇ ਨਾਲ, ਜ਼ਿਮੀਂਦਾਰਾਂ ਨਾਲ ਵੀ ਔਰ ਪੰਜਾਬੀਆਂ ਨਾਲ ਵੀ ਇੱਕ ਠੱਗੀ ਵੱਜਣ ਜਾ ਰਹੀ ਹੈ। ਸੋ ਮੈਂ ਤਾਂ ਇਸ ਹਲਕੇ ਦੇ ਲੋਕਾਂ ਨੂੰ, ਇਸ ਜ਼ਿਲ੍ਹੇ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਆਓ ਇਕੱਠੇ ਹੋ ਕੇ ਜਿਵੇਂ ਲੈਂਡ ਪੂਲਿੰਗ ਦੇ ਖਿਲਾਫ ਸੰਘਰਸ਼ ਵਿੱਢਿਆ ਸੀਗਾ, ਇਹਦੇ ਖਿਲਾਫ ਵੀ ਇੱਕ ਸੰਘਰਸ਼ ਵਿੱਢਾਂਗੇ।
ਪੰਜਾਬ ਦੇ ਵਿੱਚ ਖਾਲੀ ਪਈਆਂ ਜ਼ਮੀਨਾਂ ਕਹਿ ਲਈਏ ਜਾਂ ਫਿਰ ਪੁਰਾਣੀਆਂ ਸਰਕਾਰੀ ਔਰ ਵਿਰਾਸਤੀ ਚੀਜ਼ਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਬਣਾਈਆਂ ਗਈਆਂ ਸੀ, ਔਰ ਉਸੇ ਦੇ ਵਿੱਚ ਇੱਕ ਹੈ ਕਿਸਾਨਾਂ ਦੇ ਲਈ ਬਣਾਈ ਗਈ, ਵਪਾਰੀਆਂ ਦੇ ਲਈ ਬਣਾਈ ਗਈ ਸਬਜ਼ੀ ਅਤੇ ਫਲ ਮੰਡੀ, ਜੋ ਮੋਹਾਲੀ ਦੇ ਵਿੱਚ ਸਥਿਤ ਹੈ ਔਰ ਉਸ ਦੀ ਨਿਲਾਮੀ ਕਰਨ ਦੀ ਤਿਆਰੀ ਕਰ ਲਿੱਤੀ ਗਈ ਹੈ। ਸੂਤਰਾਂ ਤੋਂ ਮੁਤਾਬਕ ਮੀਟਿੰਗ ਹੋ ਚੁੱਕੀ ਹੈ, ਸਾਰਾ ਕੁਝ ਫਾਈਨਲ ਹੋ ਕੇ ਹੁਣ ਉਸ ਦੀ ਨਿਲਾਮੀ ਕਰਕੇ ਉਸ ਨੂੰ ਪੁੱਡਾ ਨੂੰ ਸੌਂਪਿਆ ਜਾ ਰਿਹਾ ਹੈ। Parvinder Sohana ਸਾਡੇ ਨਾਲ ਨੇ। ਕੀ ਕੁਝ ਪੂਰਾ ਮਾਮਲਾ ਹੈ ਸੋਹਾਣਾ ਸਾਹਿਬ? ਕਿਉਂਕਿ ਲਗਾਤਾਰ ਇਹ ਚੀਜ਼ਾਂ ਨਿਕਲ ਕੇ ਆ ਰਹੀਆਂ ਸੀਗੀਆਂ ਵੀ ਲੁਧਿਆਣੇ ਦੇ ਵਿੱਚ ਹੋ ਗਿਆ, ਜਲੰਧਰ 'ਚ ਹੋ ਗਿਆ ਔਰ ਇੱਥੋਂ ਤੱਕ ਗੁਰਦਾਸਪੁਰ, ਲਗਭਗ 5 ਪ੍ਰਾਪਰਟੀਆਂ ਪਿੱਛੇ ਇਹ ਚੀਜ਼ਾਂ ਸੋਚੀਆਂ ਗਈਆਂ ਕਿ 5 ਪ੍ਰਾਪਰਟੀਆਂ ਦੀ ਨਿਲਾਮੀ ਕਰਕੇ ਪੈਸਾ ਸਰਕਾਰ ਦੇ ਖਜ਼ਾਨੇ 'ਚ ਆਵੇ। ਸੋ ਹੁਣ ਇੱਕ ਮੰਡੀ ਦਾ ਵੀ ਜ਼ਿਕਰ ਹੋ ਰਿਹਾ, ਫਲ ਔਰ ਸਬਜ਼ੀ ਮੰਡੀ ਮੋਹਾਲੀ 'ਚ ਹੈ ਜਿਹੜੀ, ਕੀ ਕੁਝ ਪੂਰਾ ਮਾਮਲਾ ਹੈ?
ਦੇਖੋ ਜੀ, ਬਹੁਤ ਮੰਦਭਾਗੀ ਗੱਲ ਹੈ ਸਾਡੇ ਖਾਸ ਕਰ ਸਾਡੇ ਜ਼ਿਲ੍ਹੇ ਦੇ ਲਈ, ਕਿਉਂਕਿ ਬੜੇ ਅਰਮਾਨਾਂ ਨਾਲ, ਬੜੇ ਚਾਵਾਂ ਨਾਲ ਇਸ ਧਰਤੀ ਤੇ ਇੱਕ ਏਸੀ ਸਬਜ਼ੀ ਤੇ ਫਲ ਮੰਡੀ ਮਾਨਯੋਗ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਬਣਾਈ ਸੀਗੀ। ਉਹ ਮੰਡੀ ਨੂੰ ਅੱਜ ਜਿਵੇਂ ਬਰਸਟ ਸਾਹਿਬ ਦਾ ਬਿਆਨ ਹੈ ਵੀ 700 ਕਰੋੜ ਰੁਪਈਆ 'ਚ ਅਸੀਂ ਪੁੱਡਾ ਨੂੰ ਦੇਣ ਜਾ ਰਹੇ ਹਾਂ। ਉਹ 700 ਕਰੋੜ ਦੀ ਜਗ੍ਹਾ ਨਹੀਂ ਹੈਗੀ, ਉਹ 2000 ਕਰੋੜ ਦੀ ਜਗ੍ਹਾ। ਪਹਿਲੀ ਗੱਲ ਤਾਂ ਇਹ ਹੈ ਵੀ ਬਹੁਤ ਪ੍ਰਾਈਮ ਲੋਕੇਸ਼ਨ ਤੇ ਉਹ ਜਗ੍ਹਾ। ਔਰ ਇਹ ਦੇਖੋ ਤੁਸੀਂ ਵੀ ਚੰਡੀਗੜ੍ਹ ਗ੍ਰੇਨ ਮਾਰਕੀਟ ਅੱਜ ਵੀ ਚੱਲ ਰਹੀ ਹੈ। ਸੋ ਜੇ ਮੋਹਾਲੀ ਕੋਈ ਮਾਰਕੀਟ ਬਣੀ, ਉਹ ਮਾਰਕੀਟ ਨੂੰ ਚਲਾਉਣ ਦੀ ਜ਼ਿੰਮੇਵਾਰੀ ਸਰਕਾਰਾਂ ਦੀ ਸੀਗੀ। ਸਾਡੇ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਈਆਂ, ਉਹਨਾਂ ਨੇ ਗੌਰ ਹੀ ਨਹੀਂ ਕਰੀ, ਭਾਵੇਂ ਉਹ ਕਾਂਗਰਸ ਆਈ, ਭਾਵੇਂ ਆਮ ਆਦਮੀ ਆਈ। ਅੱਜ ਉਹਨਾਂ ਨੇ ਉਹਨੂੰ ਨਾ ਚਲਾ ਕੇ ਉਹਨੂੰ ਇੱਕ ਵੇਚਣ ਦਾ ਜਿਹੜਾ ਪ੍ਰੋਗਰਾਮ ਬਣਾਇਆ, ਉਹ ਨਿਹਾਇਤ ਹੀ ਮੈਂ ਕਹਿੰਦਾ ਵੀ ਬਹੁਤ ਕੋਝੀ ਹਰਕਤ ਹੈ, ਕਿਉਂਕਿ ਇਹ ਜ਼ਮੀਨ ਜਿਸ ਮਕਸਦ ਵਾਸਤੇ ਜ਼ਿਮੀਂਦਾਰ ਤੋਂ ਜ਼ਮੀਨ ਅਕਵਾਇਰ ਕੀਤੀ ਗਈ ਹੈ, ਉਹ ਜ਼ਮੀਨ ਤੇ ਉਹੀ ਕੰਮ ਹੋ ਸਕਦਾ। ਇਹ ਜ਼ਮੀਨ ਜਦੋਂ ਜ਼ਮੀਨ ਅਕਵਾਇਰ ਕੀਤੀ ਮੰਡੀਕਰਨ ਬੋਰਡ ਨੇ, ਤਾਂ ਉਹਦੇ 'ਚ ਇਹੀ ਸੀਗਾ ਵੀ ਇਹ ਜਿਹੜੀ ਜ਼ਮੀਨ ਹੈ ਇਹਦੇ ਤੇ ਮੰਡੀ ਬਣਾਈ ਜਾਊਗੀ, ਔਰ ਬਾਅਦ ਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਉਹ ਮੰਡੀ ਬਣਾਈ। ਔਰ ਹੁਣ ਜੇਕਰ ਇਹ ਸਰਕਾਰ ਇਸ ਗੱਲ ਤੋਂ ਮੁਨਕਰ ਹੋਏਗੀ ਔਰ ਜਾਂ ਇੱਥੋਂ ਵੇਚਣ ਦੀ ਜਿਸ ਤਰ੍ਹਾਂ ਇਹ ਕਵਾਇਦ ਸ਼ੁਰੂ ਕੀਤੀ ਹੈ, ਇਹਦੇ ਖਿਲਾਫ ਅਸੀਂ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ। ਤੇ ਦੂਜਾ ਅਸੀਂ ਆਪਣੀ ਜ਼ਿਲ੍ਹੇ ਦੀ ਲੀਡਰਸ਼ਿਪ ਔਰ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਸਲਾਹ ਕਰਕੇ, ਕਿਉਂਕਿ ਇੱਕ ਦੋ ਦਿਨਾਂ 'ਚ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਪਹਿਲਾਂ ਮੈਮੋਰੰਡਮ ਦੇਵਾਂਗੇ 15 ਦਿਨਾਂ ਦਾ, ਜੇ ਫੇਰ ਵੀ ਸਰਕਾਰ ਨੇ ਨਾ ਰੋਕਿਆ ਤਾਂ ਅਸੀਂ ਇਹਦੇ ਖਿਲਾਫ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਵਾਂਗੇ ਤੇ ਇਹ ਜ਼ਮੀਨ ਨੂੰ ਕਦੇ ਚਿੱਤ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਹਨੂੰ ਬਣਾਉਣ ਦੇ ਲਈ ਬਹੁਤ ਬਹੁਤ ਲੰਮਾ ਸਮਾਂ ਵੀ ਲੱਗਿਆ ਔਰ ਬਹੁਤ ਸਾਰੇ ਪੈਸੇ ਵੀ ਖਰਚ ਹੋਏ। ਹੁਣ ਇੱਥੋਂ ਸ਼ੈੱਡ ਪੱਟੇ ਜਾਣਗੇ, ਜੋ ਹੋਰ ਸਮਾਨ ਹੈ ਉਹ ਪੱਟਿਆ ਜਾਊਗਾ, ਉਹ ਪੱਟ ਕੇ ਉਹਦੀ ਵੀ ਨਿਲਾਮੀ ਹੋਊਗੀ। ਸੋ ਇਸ ਕਰਕੇ ਇਹ ਹੈ, ਇਸੇ ਨੂੰ ਬਿਹਤਰ ਕਰ ਲੈਣਾ, ਇਸੇ ਨੂੰ ਇਹ ਚਲਾ ਦੇਣਾ, ਇੱਕ ਚੱਲੀ ਹੋਈ ਚੀਜ਼ ਨੂੰ ਤੁਸੀਂ ਵੇਚਣ ਕਿਉਂ ਜਾ ਰਹੇ ਹੋ? ਮਕਸਦ ਇਹ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਪਹਿਲਾਂ ਇਹਦੇ 'ਚ ਵੇਚਣ 'ਚ ਪੈਸੇ ਕਮਾਏ ਜਾਣਗੇ, ਫਿਰ ਅੱਗੇ ਜਿਹੜੀ ਜ਼ਮੀਨ ਖਰੀਦਣਗੇ ਉਹਦੇ 'ਚ ਪੈਸੇ ਕਮਾਏ ਜਾਣਗੇ। ਸੋ ਇਸ ਕਰਕੇ ਲੁੱਟਣ ਦੀ ਚਾਲ ਹੈ। ਇਹ ਦਿੱਲੀ ਦੇ ਧਾੜਵੀ ਆ ਕੇ ਇੱਥੇ ਜਿਹੜਾ ਹੈ ਇਹ ਲੁੱਟਣਾ ਚਾਹ ਰਹੇ ਹੈ, ਪਰ ਸ਼੍ਰੋਮਣੀ ਅਕਾਲੀ ਦਲ ਇਹ ਲੁੱਟ ਨਹੀਂ ਬਚਣ ਦੇਵੇਗਾ ਪੰਜਾਬੀਆਂ ਦੇ ਨਾਲ।
ਲੇਕਿਨ ਜਿਹੜਾ ਬਰਸਟ ਸਾਹਿਬ ਦਾ ਬਿਆਨ ਆਇਆ, ਕਹਿੰਦੇ ਵੀ ਅਸੀਂ ਹੋਰ ਵੱਡੀ ਮੰਡੀ ਬਣਾਵਾਂਗੇ, ਲੇਕਿਨ ਤੁਹਾਨੂੰ ਲੱਗਦਾ ਹੈ ਵੀ ਇਹ ਚੀਜ਼ਾਂ ਦੁਬਾਰਾ ਫਿਰ ਤੋਂ ਬਣ ਸਕਦੀਆਂ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਜਗ੍ਹਾ 11 ਫੇਜ਼ ਦੇ ਵਿੱਚ, ਉਹ ਪਹਿਲਾਂ ਤਾਂ ਏਸੀ ਮੰਡੀ ਤੁਸੀਂ ਵੀ ਜ਼ਿਕਰ ਕਰ ਰਹੇ ਸੀ, ਦੂਸਰਾ ਕਹਿੰਦੇ ਵੀ 700 ਕਰੋੜ ਦੀ ਹੈ ਔਰ ਪੁੱਡਾ ਨੂੰ ਨਿਲਾਮੀ ਕਰਨੀ ਹੈ। ਪੁੱਡਾ ਦੇ ਨਾਲ ਸੰਬੰਧਿਤ ਕਈ ਮਹਿਕਮੇ, ਕਈ ਜ਼ਮੀਨਾਂ ਇਦਾਂ ਦੀਆਂ ਨੇ ਜਿੱਥੇ ਲਗਾਤਾਰ ਰੋਜ਼ਾਨਾ ਧਰਨੇ ਲੱਗਦੇ ਨੇ ਵੀ ਪੁੱਡਾ ਉਸ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ। ਸੋ ਹੁਣ ਤੁਹਾਨੂੰ ਲੱਗਦਾ ਵੀ ਹਾਲਾਤ ਸੁਧਰ ਸਕਦੇ ਜੇ ਅਜਿਹਾ ਚੀਜ਼ ਹੋਵੇ?
ਦੇਖੋ, ਉਹ ਮੰਡੀ ਜਦੋਂ ਇੰਟਰਨੈਸ਼ਨਲ ਏਅਰਪੋਰਟ ਚਾਲੂ ਹੋਣਾ ਨਾ ਜੀ, ਉਹਦੀ ਕਨੈਕਟੀਵਿਟੀ ਸਿੱਧੀ ਏਅਰਪੋਰਟ ਰੋਡ ਨੂੰ ਹੈ। ਸੋ ਇਸ ਕਰਕੇ ਇਹ ਮੰਡੀ ਬਣਾਈ ਸੀਗੀ ਵੀ ਜਦੋਂ ਏਅਰਪੋਰਟ ਤੋਂ ਸ਼ੁਰੂ ਹੋਏਗਾ, ਇੰਟਰਨੈਸ਼ਨਲ ਫਲਾਈਟਾਂ ਜਾਣਗੀਆਂ, ਤਾਂ ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਵੱਡੇ ਕਾਰਗੋ ਹੱਬ ਬਣਨਗੇ, ਇੱਥੇ ਸਬਜ਼ੀ ਆਏਗੀ, ਉਹ ਸਬਜ਼ੀ ਅੱਗੇ ਵਿਕੇਗੀ, ਦੂਜੀਆਂ ਸਟੇਟਾਂ ਨੂੰ ਜਾਏਗੀ, ਹਨਾ, ਕੰਟਰੀਆਂ ਨੂੰ ਜਾਏਗਾ ਸਮਾਨ। ਸੋ ਇਸ ਕਰਕੇ ਇਹ ਤੋਂ ਤਾਂ ਵਧੀਆ ਕਿਤੇ ਹੈ ਹੀ ਨਹੀਂ ਜਿਹੜੀ ਜਿਸ ਲੋਕੇਸ਼ਨ ਤੇ ਅੱਜ ਇਹ। ਸੋ ਇਹ ਤਾਂ ਬਰਸਟ ਸਾਹਿਬ ਨੂੰ ਮੈਂ ਕਹੂੰਗਾ, ਸਾਰੇ ਤੁਸੀਂ ਪੰਜਾਬੀ ਜਿਹੜੇ ਲੋਕ ਹੈ ਉਹ ਸਾਰੇ ਜਾਣਦੇ ਆ, ਜ਼ਿਲ੍ਹੇ ਦੇ ਲੋਕ ਜਾਣਦੇ ਆ ਕਿ ਕਿੰਨੀ ਵਧੀਆ ਲੋਕੇਸ਼ਨ ਤੇ ਮੰਡੀ ਆ। ਔਰ ਇਹ ਤਾਂ ਸਿੱਧਮ ਸਿੱਧਾ ਇੱਕ ਡਾਕਾ ਮਾਰਨਾ ਵੀ ਇੱਧਰੋਂ ਵੇਚਣ ਲੱਗੇ ਵੀ ਪੈਸੇ ਆਉਣਗੇ ਤੇ ਅੱਗੇ ਜਿੱਥੇ ਜ਼ਮੀਨ ਖਰੀਦਣੀ ਹੈ ਉੱਥੋਂ ਵੀ ਪੈਸੇ ਕਮਾਵਾਂਗੇ। ਸੋ ਇਸ ਦੇ ਤਹਿਤ ਇਹ ਕੰਮ ਕਰਿਆ ਜਾ ਰਿਹਾ। ਸੋ ਇਹਦੇ ਲਈ ਸਾਡੇ ਜਿਹੜੇ ਉੱਥੋਂ ਦੇ ਜ਼ਿਮੀਂਦਾਰ ਹੈ ਉਹ ਵੀ ਤਿਆਰ ਹੈ। ਉਹਨਾਂ ਦੇ ਵੀ ਮੈਨੂੰ ਅੱਜ ਫੋਨ ਆਏ, ਉਹ ਜ਼ਿਮੀਂਦਾਰ ਕਹਿ ਰਹੇ ਵੀ ਸਾਤੋਂ ਜਿਹੜੀ ਜ਼ਮੀਨ ਲਈ ਹੈ ਉਹ ਮੰਡੀ ਬਣਾਉਣ ਲਈ ਲਈ ਹੈ, ਉਹ ਕੋਈ ਪ੍ਰੋਜੈਕਟ ਬਣਾਉਣ ਲਈ ਥੋੜੀ ਲਈ ਹੈ। ਸੋ ਇਹ ਪ੍ਰੋਜੈਕਟ ਕਿਸੇ ਕੰਪਨੀ ਨੂੰ ਵੇਚਣਗੇ ਉਹਨੂੰ। ਸੋ ਇਸ ਕਰਕੇ ਇਹ ਸਿੱਧਮ ਸਿੱਧੀ ਦੋਨੋਂ ਪਾਸੇ ਜ਼ਿਮੀਂਦਾਰਾਂ ਨਾਲ ਵੀ ਔਰ ਪੰਜਾਬੀਆਂ ਨਾਲ ਵੀ ਇੱਕ ਠੱਗੀ ਵੱਜਣ ਜਾ ਰਹੀ ਹੈ। ਸੋ ਮੈਂ ਤਾਂ ਇਸ ਹਲਕੇ ਦੇ ਲੋਕਾਂ ਨੂੰ, ਇਸ ਜ਼ਿਲ੍ਹੇ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਆਓ ਇਕੱਠੇ ਹੋ ਕੇ, ਜਿਵੇਂ ਲੈਂਡ ਪੂਲਿੰਗ ਦੇ ਖਿਲਾਫ ਸੰਘਰਸ਼ ਵਿੱਢਿਆ ਸੀਗਾ, ਇਹਦੇ ਖਿਲਾਫ ਵੀ ਇੱਕ ਸੰਘਰਸ਼ ਵਿੱਢਾਂਗੇ।
ਜਿਹੜੇ ਮੁੱਖ ਸਕੱਤਰ ਨੇ ਉਹਨਾਂ ਦਾ ਕੀ ਯੋਗਦਾਨ ਮੰਨਦੇ ਹੋ? ਕਿਉਂਕਿ ਪਿਛਲੀਆਂ ਮੈਂ ਜਿਵੇਂ ਪਹਿਲਾਂ ਜ਼ਿਕਰ ਕਰ ਰਿਹਾ ਸੀ, ਵਿਰਾਸਤੀ ਇਮਾਰਤਾਂ ਨੂੰ ਵੀ ਨਿਲਾਮੀ ਕਰ ਰਹੇ ਵੀ ਪੁਰਾਣੀਆਂ ਪਈਆਂ, ਬੰਦ ਪਈਆਂ, ਉਹਨਾਂ ਨੂੰ ਅਸੀਂ ਨਿਲਾਮੀ ਕਰਾਂਗੇ। ਔਰ ਇਹ ਲਗਾਤਾਰ ਜਿਹੜੇ ਨਵੇਂ ਮੁੱਖ ਸਕੱਤਰ ਆਏ ਨੇ, ਉਹਨਾਂ ਦੀਆਂ ਭੂਮਿਕਾਵਾਂ ਕਿਵੇਂ ਦੇਖਦੇ ਹੋ? ਕਿਉਂਕਿ ਉਹਨਾਂ ਦੇ ਯੋਗਦਾਨ ਦੇ ਤਹਿਤ ਹੀ ਮੀਟਿੰਗ ਹੁੰਦੀ ਹੈ ਔਰ ਅੱਜ ਜਿਹੜੀ ਇਹ ਮੀਟਿੰਗ ਹੋਈ ਹੈ ਪਿਛਲੀ, ਉਹਦੇ ਵਿੱਚ ਹੀ ਇਸ ਨੂੰ ਨਿਲਾਮ ਕਰਨ ਦੀ ਗੱਲ ਹੋਈ।
ਦੇਖੋ, ਮੁੱਖ ਸਕੱਤਰ ਸਾਹਿਬ ਨੂੰ ਸਾਡਾ ਕਲਚਰ ਨਹੀਂ ਪਤਾ, ਪੰਜਾਬੀਆਂ ਦਾ ਟੇਸਟ ਨਹੀਂ ਪਤਾ। ਮੇਰੇ ਖਿਆਲ ਮੈਨੂੰ ਤਾਂ ਇਹੀ ਲੱਗ ਰਿਹਾ ਕਿ ਉਹ ਦਿੱਲੀ ਦੇ ਜਿਹੜੇ ਹੁਕਮਰਾਨ ਹੈ, ਜਿਹੜੇ ਦਿੱਲੀ ਤੋਂ ਪਿੱਛੇ ਸਰਕਾਰ ਦੇ ਬੈਕ ਤੇ ਰਹਿ ਕੇ, ਸਰਕਾਰ ਦੀ ਪਿੱਠ ਤੇ ਰਹਿ ਕੇ ਜਿਹੜੇ ਸਰਕਾਰ ਨੂੰ ਚਲਾ ਰਹੇ ਹੈ, ਉਹਨਾਂ ਦੇ ਜੋ ਹੁਕਮ ਹੈ ਉਹ ਮੰਨ ਰਹੇ ਹੈ। ਸੋ ਇਸ ਦੇ ਜਿਹੜੇ ਹੁਕਮ ਮੰਨ ਰਹੇ ਹੈ, ਇਹ ਪੰਜਾਬ ਲਈ ਘਾਤਕ ਹੈ। ਸੋ ਤੁਸੀਂ ਅਕਲ ਨੂੰ ਹੱਥ ਮਾਰੋ, ਇਹ ਇਹੋ ਜਿਹੀ ਮੰਡੀ ਕਦੇ ਬਣਨੀ ਨਹੀਂ ਜ਼ਿੰਦਗੀ 'ਚ ਜਿਹੜੀ ਤੁਸੀਂ ਵੇਚਣ ਜਾ ਰਹੇ ਹੋ। ਸੋ ਇਸ ਕਰਕੇ ਕਿ ਗਮਾਡਾ ਦੀਆਂ ਮੈਂ ਕਹਿੰਦਾ ਸਾਰੀਆਂ ਸਾਈਟਾਂ ਵੇਚਤੀਆਂ, ਪਰ ਮੋਹਾਲੀ 'ਚ ਤੁਸੀਂ ਦੇਖੋ ਟੋਏ ਟੋਏ ਪਏ ਆ ਸੜਕਾਂ ਤੇ, ਕੋਈ ਡਿਵੈਲਪਮੈਂਟ ਨਹੀਂ ਹੋਈ। ਮੋਹਾਲੀ ਦਾ ਪੈਸਾ ਮੋਹਾਲੀ 'ਚ ਜੇ ਤੁਸੀਂ ਮੰਨ ਲਓ 100 ਕਰੋੜ ਕਮਾਇਆ, 2 ਕਰੋੜੇ ਲਾ ਦਿਓ, 2 ਕਰੋੜ ਵੀ ਨਹੀਂ ਲਾਇਆ ਹੁਣ ਤੱਕ। ਹੁਣ ਇਹ ਮੰਡੀ ਦੇ ਪਿੱਛੇ ਪੈ ਗਏ। ਉਹ ਤੋਂ ਬਾਅਦ ਜਿੰਨੀਆਂ ਪ੍ਰਾਈਮ ਲੋਕੇਸ਼ਨ ਆ ਉਹ ਇਹਨਾਂ ਨੇ ਵੇਚਤੀਆਂ। ਆਉਣ ਵਾਲੇ ਦਿਨਾਂ 'ਚ ਹੋਰ ਨਿਲਾਮੀਆਂ ਰੱਖੀ ਜਾ ਰਹੇ ਆ, ਧੜਾ ਧੜ ਧੜਾ ਧੜ ਵੇਚੀ ਜਾ ਰਹੇ ਆ, ਵੇਚੀ ਤੁਰੇ ਆ ਰਹੇ ਆ। ਸੋ ਇਸ ਕਰਕੇ ਇਹ ਮੰਡੀ ਹੈ ਜਿਹੜੀ, ਉਹ ਮੰਡੀ ਤੇ ਬਹੁਤ ਸਾਡੇ ਇਸ ਇਲਾਕੇ ਨੂੰ ਰੁਜ਼ਗਾਰ ਵੀ ਮਿਲਣਾ, ਸੋ ਰੁਜ਼ਗਾਰ ਦੇ ਲਈ ਹੀ ਉਹ ਬਣਾਈ ਸੀਗੀ, ਪਰ ਉਹ ਸਿਆਸਤ ਦੀ ਭੇਟ ਚੜ ਗਈ, ਜਿਵੇਂ ਏਸੀ ਬੱਸ ਸਟੈਂਡ ਮੋਹਾਲੀ ਵਾਲਾ ਚੜ ਗਿਆ, ਉਹ ਵੀ ਇਸ ਕਾਰਨ ਅੱਜ ਹਰੇਕ ਜਿਹੜਾ ਇਸ ਮੋਹਾਲੀ ਸ਼ਹਿਰ ਦੇ ਲੋਕ ਆ ਚਿੰਤਤ ਹੈ ਇਸ ਗੱਲ ਤੋਂ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਹਾਲਾਂਕਿ ਜੇਕਰ ਅਜਿਹੀ ਸਥਿਤੀ ਹੀ ਬਣਦੀ ਰਹੀ ਤਾਂ ਵਿਰਾਸਤੀ ਇਮਾਰਤਾਂ ਜੇਕਰ ਨਿਲਾਮੀ ਹੁੰਦੀ ਰਹੀ ਤਾਂ ਹਾਲਾਂਕਿ ਪੰਜਾਬ ਖੁਦ ਜਿਸ ਤਰੀਕੇ ਦੇ ਨਾਲ ਵਿਰਾਸਤੀ ਚੀਜ਼ਾਂ ਨੇ, ਤਾਂ ਪੰਜਾਬ ਦੇ ਇਹ ਸਿਆਸਤਦਾਨ ਉਹਨਾਂ ਚੀਜ਼ਾਂ ਨੂੰ ਵੀ ਵੇਚ ਕੇ ਆਪਣੀ ਸਿਰਫ ਇੱਕ ਕਮਾਈ ਦਾ ਸਾਧਨ ਜੋਗਾ ਹੀ ਰਹਿ ਛੱਡਣਾ। ਕੈਮਰਾ ਪਰਸਨ ਤੇਂਦਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.